ਪੰਗਾਲਾ ਪੁਲਿਸ ਨੇ ਘਰ ਵਿੱਚ ਵੜ ਕੇ ਚੋਰੀ ਕਰਨ ਵਾਲੇ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ ਕਰਕੇ ਉਨ੍ਹਾਂ ਖਿਲਾਫ ਮਾਮਲਾ ਕੀਤਾ ਦਰਜ। ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਗੁਰਬਖਸ਼ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਸਹੋਤਾ ਨੇ ਕਿਹਾ ਕਿ ਮੈਂ ਡੈਕੋਰੇਸ਼ਨ ਦਾ ਕੰਮ ਕਰਦਾ ਹਾਂ ਅਤੇ ਮੇਰੀ ਪਤਨੀ ਪੁਸ਼ਪਾ ਦੇਵੀ ਸਰਵ ਅਧਿਕਾਰੀ ਸਕੂਲ ਵਿੱਚ ਅਧਿਆਪਕ ਲੱਗੀ ਹੋਈ ਹੈ। ਮੇਰੀ ਪਤਨੀ ਸਕੂਲ ਲਈ ਚਲੀ ਗਈ। ਮੇਰੀ ਪਤਨੀ ਜਦੋਂ ਦੁਪਹਿਰ ਸਕੂਲ ਤੋਂ ਛੁੱਟੀ ਸਮੇਂ ਘਰ ਆ ਤਾਂ ਉਸਨੇ ਦੇਖਿਆ ਕਿ ਘਰ ਅੰਦਰ ਖੜਕੇ ਦੀ ਆਵਾਜ਼ ਆ ਰਹੀ ਸੀ। ਜਦੋਂ ਮੈਂ ਘਰ ਅੰਦਰ ਦਾਖਲ ਹੋ ਕੇ ਦੇਖਿਆ ਤਾਂ ਘਰ ਅੰਦਰ ਅਲਮਾਰੀ ਦੇ ਤਾਲੇ ਟੁੱਟੇ ਪਏ ਸਨ, ਡਿਜੀਟਲ ਕੈਮਰੇ ਅਤੇ ਪੈਸੇ ਗਾਇਬ ਸਨ, ਜਿਨ੍ਹਾਂ ਨੂੰ ਉਕਤ ਨੌਜਵਾਨ ਚੋਰੀ ਕਰਕੇ ਲੈ ਗਏ, ਜਿਨ੍ਹਾਂ ਮੈਂ ਪਿੰਡ ਦੇ ਲੜਕਿਆਂ ਦੀ ਮਦਦ ਨਾਲ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਨੌਜਵਾਨ ਪੰਕਜ ਕੁਮਾਰ ਉਰਫ ਚਨੋਤਾ ਪੁੱਤਰ ਕਰਤਾਰ ਸਿੰਘ ਵਾਸੀ ਰੇਲਵੇ ਰੋਡ ਮੁਕੇਰੀਆਂ, ਅਸੀਸ ਉਰਫ ਰੰਮੀ ਪੁੱਤਰ ਕਰਤਾਰ ਸਿੰਘ ਵਾਸੀ ਰੇਲਵੇ ਰੋਡ ਮੁਕੇਰੀਆਂ ਤੇ ਇਹਨਾਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਓਏ ਆਹ ਕਹਿੰਦਾ ਸਾਰਾ ਤੇਰੇ ਕੋਲ।
ਆਹ ਸ਼ਰਟ ਕਿੱਦਾਂ ਕਰਨੀ ਮੇਰੇ ਮੁੰਡੇ ਦੀ? ਇਹ ਸ਼ਰਟ ਕਿੱਦਾਂ ਲਈ ਹੈ?
ਉਹ ਚੈਨੀ ਤੁਹਾਡੀ, ਉਹ ਲਓ। ਬਾਕੀ ਜਿਹੜਾ ਗਹਿਣਾ ਗੱਟਾ ਕੱਢਿਆ ਵੀ ਆ ਲਓ, ਆ ਲਓ।
ਦਵਾਈ ਹੈ।
ਪਿੱਛੇ ਪਿੱਛੇ 2 ਮਿੰਟ।
ਉਹ ਵੀ ਹੈ, ਉਹ ਵੀ ਹੈ, ਉਹ ਵੀ ਹੈ।
ਇਹ ਤਾਂ ਕੁਛ ਨਹੀਂ ਹੈ, ਇਹ ਡੁਪਲੀਕੇਟ ਆ, ਇਹ ਡੁਪਲੀਕੇਟ ਹੀ ਸਾਰਾ ਸਮਾਨ ਆ। ਆਹ ਚਾਂਦੀ ਦਾ ਸੀਗਾ ਮੇਰਾ। ਹੋਰ ਕੀ ਸੀਗਾ? ਹੋਰ ਫੜੋ।
ਤੁਸੀਂ ਦੇਖੋ ਨਾ ਜਾ ਕੇ, ਤੁਸੀਂ ਆਪਣੇ ਦੇਖੋ ਨਾ।
ਨਹੀਂ ਭਾਜੀ, ਮੈਂ ਰੱਖਦੀ ਨਹੀਂ ਘਰ ਦੇ। ਮੈਨੂੰ ਪਤਾ ਇੱਦਾਂ।
ਲੈ ਧੂਣੀ ਲਾਓ ਉੱਥੇ ਚੰਗੀ ਹੁੰਦੀ।
ਇੱਦਾਂ ਪੁਲਿਸ ਨੇ ਕੁਛ ਨਹੀਂ ਕਰਨਾ।
ਆਹੋ, ਉੱਥੇ ਜਨਾਨੀਆਂ ਜੁੱਤੀਆਂ ਮਾਰਨੀਆਂ ਜਿਹੜੀਆਂ ਅਲਮਾਰੀਆਂ ਤੋੜੀਆਂ ਨਾ ਪਹਿਲੇ ਤੁਸੀਂ।
ਤੋੜੀਆਂ ਅਲਮਾਰੀਆਂ?
ਅਲਮਾਰੀਆਂ ਦੇਖੋ ਉੱਥੇ ਜਾ ਕੇ।
ਤੋੜਤੀਆਂ ਓਏ।
ਸੋਨਾ ਵੀ ਬੜਾ ਲੀਤਿਆ ਤੁਸੀਂ, ਲੈ ਗਏ ਹਾਰ ਹੂਰ ਪੁੱਤ, ਸੋਨਾ ਵੀ ਲੈ ਕੇ ਆਉਂਦਾ ਏ। ਚਾਚਾ, ਡਾਂਗ ਫੇਰ ਚੰਗੀ ਇਹਨਾਂ ਨੂੰ ਅੱਜ।
ਕਾਬੂ, ਮੈਂ ਰੋਟੀ ਖਾਧੀ ਅਜੇ, ਮੈਂ ਚਾਹ ਪੀਣੀ ਸੀ, ਮੈਂ ਦਿਹਾੜੀ ਕੀਤਾ ਸੀ।
ਹੈਂ?
ਆ ਨੰਗੇ ਪੈਰੀਂ ਉਹ ਸਾਡੇ ਪਤਾ ਕਿੰਨਾ ਕਰਦਾ ਵਿਚਾਰਾ।
ਆਹੋ।
ਉਹਦੇ ਪਿੱਛੇ ਮੈਂ ਕਿਹਾ ਹੁਣ ਜਾਨ ਦੇਣੀ ਪੈਣੀ।
ਆ।
12 ਅਪ੍ਰੈਲ ਨੂੰ ਦਿਨ ਵੇਲੇ ਇੱਕ ਚੋਰੀ ਦੀ ਘਟਨਾ ਹੋਈ ਸੀ ਤੇ ਗੁਰਬਖਸ਼ ਸਿੰਘ ਔਰ ਉਹਨਾਂ ਦੀ ਪਤਨੀ ਪੁਸ਼ਪਾ ਦੇਵੀ, ਇਹਨਾਂ ਦਾ ਪਿੰਡ ਸਹੋਤਾ ਹੈ, ਇਹ ਆਪਣੇ ਡਿਊਟੀਆਂ ਤੇ ਗਏ ਹੋਏ ਸੀ। ਕਰੀਬ 1:30 ਵਜੇ ਦੁਪਹਿਰ ਨੂੰ ਪੁਸ਼ਪਾ ਦੇਵੀ ਜਦੋਂ ਆਪਣੇ ਘਰ ਆਈ ਤੇ ਜਦੋਂ ਤਾਲਾ ਖੋਲ੍ਹਣ ਲੱਗੀ ਤਾਂ ਅੰਦਰੋਂ ਆਵਾਜ਼ ਆ ਰਹੀ ਸੀ, ਤਾਂ ਉਸਨੇ ਦੇਖਿਆ ਕਿ ਦੋ ਜਿਹੜੇ ਲੜਕੇ ਸੀ ਉਹ ਕੋਈ ਸਮਾਨ ਚੁੱਕ ਕੇ ਤੇ ਭੱਜ ਗਏ। ਤੇ ਰੌਲਾ ਪਾਉਣ ਤੇ ਖੇਤਾਂ ਨੂੰ ਘੇਰਾ ਪਾ ਕੇ ਔਰ ਸਾਡੀ ਪੁਲਿਸ ਪਾਰਟੀ ਜਿਹੜੀ ਸੀ ACPP Bhangala, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਨਾਮ ਪੰਕਜ ਕੁਮਾਰ ਜੋ ਫੱਤੂਵਾਲ ਪਿੰਡ ਦਾ ਰਹਿਣ ਵਾਲਾ ਹੈ ਔਰ ਆਸ਼ੀਸ਼ ਕੁਮਾਰ ਜੋ ਮੁਕੇਰੀਆਂ ਦਾ ਰਹਿਣ ਵਾਲਾ ਹੈ। ਇਹ ਦੋਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਇੱਕ ਡਿਜੀਟਲ ਕੈਮਰਾ ਸੀ ਤੇ 600 ਰੁਪਈਆ ਸੀ ਔਰ ਦੋ ਅੰਗੂਠੀਆਂ ਸੋਨੇ ਦੀਆਂ, ਇੱਕ ਚੈਨੀ ਸੋਨੇ ਦੀ, ਇਹ ਜਿਹੜੀ ਇਹ ਬਰਾਮਦ ਹੋਈ। ਇਹਨਾਂ ਦੇ ਖਿਲਾਫ ਮੁਕੱਦਮਾ ਅੰਡਰ ਸੈਕਸ਼ਨ 380, 454 IPC ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਹੋਰ ਵੀ ਵਾਰਦਾਤਾਂ 'ਚ ਸ਼ਾਮਲ ਹੋਣ ਬਾਰੇ ਸੂਚਨਾ ਜਿਹੜੀ ਹੈ ਇਹਨਾਂ ਤੋਂ ਹਾਸਲ ਕੀਤੀ ਜਾ ਰਹੀ ਹੈ।
ਪਹਿਲਾਂ ਹੀ ਮਾਮਲਾ ਚੱਲ ਰਿਹਾ ਜਾਂ ਕਿਸ ਤਰ੍ਹਾਂ?
ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾ ਕੇ ਇਹਨਾਂ ਦਾ ਰਿਮਾਂਡ ਲੈ ਕੇ ਔਰ ਉਹਨਾਂ ਦੀ ਸਾਰੀ ਜਿਹੜੀ ਹੈ ਪੁੱਛਗਿੱਛ ਕੀਤੀ ਜਾਵੇਗੀ, ਜਿਸ ਦੇ ਦੌਰਾਨ ਇਹ ਜੋ ਵੀ ਖੁਲਾਸਾ ਕਰਨਗੇ, ਉਹਦੇ ਮੁਤਾਬਕ ਅਗਲੀ ਜਿਹੜੀ ਤਫਤੀਸ਼ ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਜਿਸ ਤਰ੍ਹਾਂ ਆਪਣੇ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਮੈਡੀਕਲ ਵਗੈਰਾ ਕਰਾਇਆ ਗਿਆ, ਕਿਸ ਤਰ੍ਹਾਂ ਕੋਈ ਨਸ਼ੇ ਦੇ ਆਦੀ ਲੱਗਦੇ, ਇਸ ਤਰ੍ਹਾਂ ਦੇ ਕੋਈ ਗੱਲ?
ਨਹੀਂ, ਮੈਡੀਕਲ ਦਾ ਰੂਟੀਨ 'ਚ ਅਸੀਂ ਕੋਈ ਵੀ ਦੋਸ਼ੀ ਨੂੰ ਅਸੀਂ ਜਦੋਂ ਅਰੈਸਟ ਕਰਦੇ ਹਾਂ, ਉਹਦਾ ਰੂਟੀਨ 'ਚ ਡੇਲੀ ਮੈਡੀਕਲ ਹੁੰਦਾ ਹੈ। ਅਜੇ ਤੱਕ ਇਹੋ ਜਿਹੀ ਗੱਲ ਡਾਕਟਰ ਸਾਹਿਬ ਦੇ ਕੋਈ ਸਾਡੇ ਨੋਟਿਸ 'ਚ ਨਹੀਂ ਲਿਆਂਦੀ।